ਹਾਂਜੀ, ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। Punjabi University Patiala ਦਫ਼ਤਰ ਦੇ ਵੱਲੋਂ ਇਹ ਨੋਟਿਸ ਜਿਹੜਾ ਜਾਰੀ ਕੀਤਾ ਗਿਆ ਹੈ। ਜ਼ਰੂਰੀ ਸੂਚਨਾ ਜਿਹੜੀ ਹੈ ਉਹ ਆਈ ਹੈ। ਕੀ ਸੂਚਨਾ ਆਈ ਹੈ, ਆਓ ਜਾਣਦੇ ਹਾਂ। ਸੈਸ਼ਨ ਮਈ 2025 ਦੀਆਂ ਸਮੈਸਟਰ ਪ੍ਰੀਖਿਆਵਾਂ ਦੇ ਸਾਰੇ ਕੋਰਸਾਂ ਦੇ regular, private, distance education, BEd additional ਅਤੇ ਰੀਪੇਅਰ ਦੀਆਂ ਪ੍ਰੀਖਿਆਵਾਂ ਲਈ ਪ੍ਰੀਖਿਆ ਫਾਰਮ ਤੇ ਪ੍ਰੀਖਿਆ ਫੀਸ ਭਰਵਾਉਣ ਲਈ ਹੇਠ ਲਿਖੇ ਅਨੁਸਾਰ ਸ਼ਡਿਊਲ ਜਿਹੜਾ ਨਿਰਧਾਰਤ ਕਰ ਦਿੱਤਾ ਗਿਆ ਹੈ। ਨੰਬਰ 1 ਤੇ 20/1/2025 ਤੋਂ ਲੈ ਕੇ 28/2/2025 ਤੱਕ ਬਿਨਾਂ ਲੇਟ ਫੀਸ ਦੇ ਜਿਹੜਾ ਇਹ ਸ਼ਡਿਊਲ ਨਿਰਧਾਰਤ ਕੀਤਾ ਗਿਆ ਹੈ। ਨੰਬਰ 2 ਤੇ 1/3/2025 ਤੋਂ ਲੈ ਕੇ 15/3/2025 ਤੱਕ ਜਿਹੜੀ ਫੀਸ ਰਹਿਣ ਵਾਲੀ ਹੈ ਉਹ 800 ਰੁਪਏ ਹੈ। 16/3/2025 ਤੋਂ 21/3/2025 ਤੱਕ ਜਿਹੜੀ ਫੀਸ ਰਹੇਗੀ ਉਹ 1200। 22/3/2025 ਤੋਂ ਲੈ ਕੇ 31/3/2025 ਤੱਕ ਜਿਹੜੀ ਫੀਸ ਰਹੇਗੀ ਉਹ 5000। 1/4/2025 ਤੋਂ ਲੈ ਕੇ 15/4/2025 ਤੱਕ 10,000। 16/4/2025 ਤੋਂ ਲੈ ਕੇ 22/4/2025 ਤੱਕ 15,000। 22/4/2025 ਤੋਂ ਲੈ ਕੇ 30/4/2025 ਤੱਕ ਜਿਹੜੀ ਫੀਸ ਲਈ ਜਾਏਗੀ ਉਹ 20,000 ਰੁਪਏ ਲਈ ਜਾਏਗੀ। ਮਿਤੀ ਜਿਹੜੀ ਹੈ 30/4/2025 ਤੋਂ ਬਾਅਦ ਕੋਈ ਵੀ ਫਾਰਮ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾਵੇਗਾ। ਜਿਸ ਵਿਦਿਆਰਥੀ ਦਾ ਦਾਖਲਾ ਯੂਨੀਵਰਸਿਟੀ ਨਿਯਮਾਂ ਅਨੁਸਾਰ ਲੇਟ ਹੁੰਦਾ ਹੈ, ਉਹ ਵਿਦਿਆਰਥੀ ਉਸ ਕੋਰਸ ਲਈ ਯੂਨੀਵਰਸਿਟੀ ਵੱਲੋਂ ਨਿਰਧਾਰਤ ਆਖਰੀ ਮਿਤੀ ਤੋਂ 10 ਦਿਨਾਂ ਦੇ ਵਿੱਚ ਪ੍ਰੀਖਿਆ ਫਾਰਮ ਬਗੈਰ ਲੇਟ ਫੀਸ ਨਾਲ ਜਮ੍ਹਾਂ ਕਰਵਾ ਸਕੇਗਾ। ਇਸ ਤੋਂ ਬਾਅਦ ਉਸ ਵਕਤ ਦਾ ਲੇਟ ਫੀਸ ਦਾ ਚਲੰਤ ਜਿਹੜਾ ਸ਼ਡਿਊਲ ਲਾਗੂ ਹੋਏਗਾ। ਉਕਤ ਜਾਣਕਾਰੀ ਜਿਹੜੀ ਤੁਹਾਡੇ ਧਿਆਨ ਦੇ ਹਿੱਤ ਲਿਆਂਦੀ ਗਈ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਨੂੰ ਦੇ ਰਹੇ ਹਾਂ। ਇਸ ਜਾਣਕਾਰੀ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੇ ਵੀ ਜੇ ਪੇਪਰ ਦੇਣਾ ਹੈ ਤਾਂ ਉਹਦੇ ਤੱਕ ਇਹ ਵੀਡੀਓ ਜਿਹੜੀ ਪਹੁੰਚ ਜਾਣੀ ਚਾਹੀਦੀ ਹੈ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।